भारत माता की जय। भारत माता की जय। वंदे मातरम। वंदे मातरम।
वंदे मातरम।
मातरम, मातरम। भारत माता की जय। भारत माता की
जय।
वंदे मातरम। मातरम, मातरम।
वंदे मातरम।
मातरम, मातरम।
वंदे मातरम।
भारत माता की जय। भारत माता की
जय। भारत माता की
जय। चलो, भारत माता की जय। भारत माता की जय। भारत माता की जय। भारत माता की जय। वंदे मातरम। वंदे मातरम। वंदे मातरम, मातरम।
मातरम।
वंदे मातरम। मातरम, मातरम। वंदे मातरम।
जय। जय। चला भी लो। भारत माता की जय। वंदे मातरम। वंदे मातरम। वंदे मातरम। वंदे मातरम। भारत माता की जय। भारत माता की जय। वंदे
भारत माता की जय।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਕੀਤੀ ਸ਼ੁਰੂਆਤ ਹਰ ਘਰ ਤਿਰੰਗਾ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਬੜੇ ਜੋਸ਼ ਦੇ ਨਾਲ ਪੂਰੇ ਦੇਸ਼ ਦੇ ਵਿੱਚ, ਦੇਸ਼ ਦੇ ਹਰੇਕ ਛੋਟੇ ਵੱਡੇ ਸ਼ਹਿਰ ਦੇ ਵਿੱਚ ਤਿਰੰਗਾ ਹਰ ਘਰ ਤੇ, ਹਰ ਇੰਡਸਟਰੀ ਤੇ, ਹਰ ਦੁਕਾਨ ਤੇ, ਹਰ ਮਕਾਨ ਤੇ ਲਹਿਰਾਇਆ ਜਾ ਰਿਹਾ। ਅੱਜ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ ਮੋਹਾਲੀ ਦੇ ਵਿੱਚ। ਨੌਜਵਾਨਾਂ ਦੇ ਵਿੱਚ, ਭੈਣਾਂ ਦੇ ਵਿੱਚ ਪੂਰਾ ਜੋਸ਼ ਹੈ, ਜਜ਼ਬਾ ਹੈ। ਅੱਜ ਤਿਰੰਗਾ ਪੂਰੇ ਸਾਡੇ ਦਿਲ ਦੇ ਵਿੱਚ ਹੈ, ਸਾਡੇ ਨੌਜਵਾਨਾਂ ਦੇ ਵਿੱਚ ਜੋਸ਼ ਹੈ ਇਸ ਤਿਰੰਗੇ ਨੂੰ ਲੈ ਕੇ। ਸਲਾਮ ਹੈ ਸਾਡੇ ਯੋਧਿਆਂ ਨੂੰ, ਜਿਨ੍ਹਾਂ ਇਸ ਤਿਰੰਗੇ ਦੀ ਸ਼ਾਨ ਲਈ ਕੁਰਬਾਨੀਆਂ ਕੀਤੀਆਂ। ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਸਭ ਨੂੰ ਸਾਡਾ ਸਜਦਾ ਸਲਾਮ।
15 ਅਗਸਤ ਦੇ ਉਪਲਕਸ਼ ਦੇ ਵਿੱਚ ਅੱਜ ਮੰਡਲ 5 ਦੀ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ ਔਰ ਮੰਡਲ 3 ਦੋਨੋਂ ਮਿਲ ਕੇ ਤਿਰੰਗਾ ਯਾਤਰਾ ਕੱਢ ਰਹੇ ਨੇ। ਔਰ ਇਸ ਯਾਤਰਾ ਦਾ ਉਦੇਸ਼ ਸਮਾਜ ਦੇ ਵਿੱਚ ਰਾਸ਼ਟਰ ਜਿਹੜੇ ਦੇ ਪ੍ਰਤੀ ਭਾਵ ਜਗਾਉਣਾ ਹੈ। ਔਰ ਮੋਹਾਲੀ ਦੇ ਜਿਹੜੇ ਤੁਸੀਂ ਦੇਖ ਰਹੇ ਹੋ ਯੁਵਾ ਸ਼ਕਤੀ ਕਿੰਨੇ ਸੰਖਿਆ ਦੇ ਵਿੱਚ ਇੱਥੇ ਇਕੱਠੀ ਹੋਈ ਹੈ। ਅਸੀਂ ਦੇਸ਼ ਨੂੰ ਸਰਵਪ੍ਰਿਯ ਮੰਨਦੇ ਹਾਂ ਔਰ ਉਸੇ ਉਦੇਸ਼ ਨੂੰ ਅੱਗੇ ਰੱਖ ਕੇ ਅੱਜ ਦੀ ਇਹ ਯਾਤਰਾ ਰੱਖੀ ਹੈ।
ਕਿੰਨੀ ਲੋੜ ਆ ਅੱਜ ਦੇ ਟਾਈਮ 'ਚ ਇਸ ਦੇਸ਼ ਭਾਵਨਾ ਨੂੰ?
ਸਰ, ਦੇਸ਼ ਜੇ ਤਾਕਤਵਰ ਹੋਏਗਾ ਤਾਂ ਹੀ ਦੇਸ਼ ਤਰੱਕੀ ਕਰੇਗਾ ਔਰ ਰਾਸ਼ਟਰਵਾਦ ਹਰ ਬੱਚੇ ਦੇ ਮਨ ਵਿੱਚ ਹੋਣਾ ਚਾਹੀਦਾ, ਪ੍ਰਾਈਡ ਹੋਣਾ ਚਾਹੀਦਾ ਉਹਨੂੰ ਹਿੰਦੁਸਤਾਨੀ ਹੋਣ ਦਾ। ਇਸੇ ਕਰਕੇ ਮੋਦੀ ਸਰਕਾਰ ਪਿਛਲੇ 2014 ਤੋਂ ਲਗਾਤਾਰ ਤਿਰੰਗਾ ਯਾਤਰਾਵਾਂ 15 ਅਗਸਤ ਦੇ ਉਪਲਕਸ਼ ਦੇ ਵਿੱਚ ਹਮੇਸ਼ਾ ਆਯੋਜਿਤ ਕੀਤੀ ਜਾਂਦੀ ਹੈ ਭਾਰਤੀ ਜਨਤਾ ਪਾਰਟੀ ਦੁਆਰਾ। ਅੱਜ ਦੋ ਮੰਡਲ ਮਿਲ ਕੇ ਕੱਢ ਰਹੇ ਨੇ ਔਰ ਇਸੇ ਤਰੀਕੇ ਨਾਲ ਮੋਹਾਲੀ ਜ਼ਿਲ੍ਹੇ ਦੇ ਵਿੱਚ ਟੋਟਲ 19 ਮੰਡਲ ਨੇ, ਹਰ ਮੰਡਲ 'ਚ ਵੱਖ-ਵੱਖ ਤਿਰੰਗਾ ਯਾਤਰਾ ਕੱਢੀ ਜਾਏਗੀ। ਧੰਨਵਾਦ।
ਮਾਤਰਮ, ਵੰਦੇ ਮਾਤਰਮ, ਭਾਰਤ ਮਾਤਾ ਕੀ ਜੈ। ਨਮਸਕਾਰ, ਧੰਨਵਾਦ। ਨਮਸਕਾਰ, ਮੈਂ ਮਿਲੀ ਗਰਗ ਮੋਹਾਲੀ ਤੋਂ, ਭਾਜਪਾ ਦੀ ਮਹਿਲਾ ਮੋਰਚਾ ਦੀ ਜ਼ਿਲ੍ਹਾ ਅਧਿਅਕਸ਼। ਅੱਜ ਮੋਹਾਲੀ ਦੇ ਮੰਡਲ 3 ਦੇ ਵਿੱਚ ਤਿਰੰਗਾ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ, ਸਾਡੇ ਮਾਨਨੀय ਪ੍ਰਧਾਨ ਮੰਤਰੀ ਮੋਦੀ ਜੀ ਨੇ ਇਸ ਤਿਰੰਗਾ ਯਾਤਰਾ ਲਈ ਸ਼ੁਰੂ ਤੋਂ ਹੀ ਸਾਨੂੰ ਸਭ ਨੂੰ ਪ੍ਰਾਵਧਾਨ ਕਰਕੇ ਦਿੱਤਾ ਹੈ, ਇੰਸਟਰਕਸ਼ਨਸ ਦਿੱਤੀਆਂ ਨੇ ਕਿ ਹਰ ਇਲਾਕੇ ਵਿੱਚ ਇਹ ਛੋਟੇ-ਛੋਟੇ ਉਪਰਾਲੇ ਕੀਤੇ ਜਾਣ ਤਾਂ ਕਿ ਲੋਕਾਂ ਦੇ ਵਿੱਚ ਦੇਸ਼ ਭਗਤੀ ਦੀ ਭਾਵਨਾ ਬਾਰ-ਬਾਰ ਪਨਪਦੀ ਰਹੇ। ਇਹ ਤਿਰੰਗਾ ਸਾਡੇ ਦੇਸ਼ ਦੀ ਸ਼ਾਨ ਹੈ, ਸਾਡਾ ਅਭਿਮਾਨ ਹੈ। ਇਸ ਤਿਰੰਗੇ ਦੇ, ਇਸ ਦੇਸ਼ ਦੀ ਆਜ਼ਾਦੀ ਲਈ ਜੋ ਕੁਰਬਾਨੀਆਂ ਕੀਤੀਆਂ ਗਈਆਂ, ਇਹ ਸਾਨੂੰ ਯਾਦ ਦਿਲਾਉਂਦਾ ਹੈ। ਤੇ ਅੱਜ ਮਾਵਾਂ ਭੈਣਾਂ ਇਸ ਗਰਮੀ ਦੇ ਵਿੱਚ ਵੀ ਇਸ ਤਿਰੰਗੇ ਯਾਤਰਾ ਵਿੱਚ ਹੋਰ ਸ਼ਾਮਿਲ ਹੋ ਰਹੀਆਂ ਨੇ। ਤੇ ਅਸੀਂ ਇਸ ਤਿਰੰਗਾ ਯਾਤਰਾ ਨੂੰ ਅੱਜ CP 67 ਤੋਂ ਸ਼ੁਰੂ ਕਰਕੇ ਅਸੀਂ ਲੈ ਕੇ ਜਾ ਰਹੇ ਹਾਂ ਸੋਹਾਣਾ ਸਾਹਿਬ ਗੁਰਦੁਆਰੇ ਤੱਕ। ਇਸ ਯਾਤਰਾ ਵਿੱਚ ਸਾਡੇ ਜ਼ਿਲ੍ਹੇ ਦੇ ਮਾਨਯੋਗ ਜ਼ਿਲ੍ਹਾ ਅਧਿਅਕਸ਼ ਸੰਜੀਵ ਵਸ਼ਿਸ਼ਟ ਜੀ, ਪੰਜਾਬ ਦੇ ਜਨਰਲ ਸੈਕਟਰੀ ਪਰਮਿੰਦਰ ਬਰਾੜ ਜੀ, ਸਾਡੇ ਮੰਡਲ ਪ੍ਰਧਾਨ ਦੇ ਅਧਿਅਕਸ਼ ਮੰਡਲ ਪ੍ਰਧਾਨ ਸਾਡੇ ਜਸਮਿੰਦਰ ਜੀ ਤੇ ਹੋਰ ਵੀ ਕਾਰਜਕਰਤਾ ਬੜੀ ਭਾਰੀ ਸੰਖਿਆ ਵਿੱਚ ਇਕੱਠੇ ਹੋ ਰਹੇ ਨੇ ਤੇ ਛੇਤੀ ਹੀ ਇਹ ਤਿਰੰਗਾ ਯਾਤਰਾ ਸ਼ੁਰੂ ਕਰ ਦਿੱਤੀ ਜਾਏਗੀ।
ਕਿੰਨਾ ਜ਼ਰੂਰੀ ਹੈ ਕਿੰਨਾ ਜ਼ਰੂਰੀ ਅੱਜ ਦੇ ਟਾਈਮ 'ਚ ਇਹ ਅਵੇਅਰਨੈਸ?
ਇਹ ਤਿਰੰਗਾ ਯਾਤਰਾ ਅੱਜ ਦੇ ਟਾਈਮ ਵਿੱਚ ਅਵੇਅਰਨੈਸ ਲਈ ਕੀਤੀ ਜਾਂਦੀ ਹੈ। ਸਾਡੇ ਅੱਜ ਦੀ ਭਾਵੀ ਪੀੜ੍ਹੀ ਨੂੰ, ਆਉਣ ਵਾਲੀ ਪੀੜ੍ਹੀ ਨੂੰ ਵੀ ਇਸ ਤਿਰੰਗੇ ਦਾ ਮਹੱਤਵ ਪਤਾ ਲੱਗੇ, ਇਸ ਦੇ ਲਈ ਕਿੰਨੀਆਂ ਕੁਰਬਾਨੀਆਂ ਕੀਤੀਆਂ ਗਈਆਂ ਨੇ, ਇਸ ਦੇ ਲਈ ਕਿੰਨਾ ਜੋਸ਼ ਚਾਹੀਦਾ ਸਾਨੂੰ। ਅੱਗੇ ਵੀ ਅਸੀਂ ਆਪਣੇ ਦੇਸ਼ ਦੀ ਅਖੰਡਤਾ ਬਚਾ ਕੇ ਰੱਖਣੀ ਹੈ, ਬਣਾ ਕੇ ਰੱਖਣੀ ਹੈ। ਇਸ ਦੇ ਲਈ ਇਹ ਤਿਰੰਗਾ ਯਾਤਰਾ ਕੱਢੀ ਜਾਂਦੀ ਹੈ। ਇਹ ਦੇਸ਼ ਇੱਕ ਗੁਲਦਸਤਾ ਹੈ, ਜਿਸ ਵਿੱਚ ਕਈ ਤਰ੍ਹਾਂ ਦੇ ਧਰਮ, ਭਾਵਨਾਵਾਂ, ਕਈ ਤਰ੍ਹਾਂ ਦੇ ਲੈਂਗੁਏਜਸ ਰਹਿੰਦੀਆਂ ਨੇ। ਇਸ ਦੇਸ਼ ਦੀ ਅਖੰਡਤਾ ਨੂੰ, ਏਕਤਾ ਨੂੰ ਬਰਕਰਾਰ ਰੱਖਣ ਲਈ ਇਹ ਤਿਰੰਗਾ ਯਾਤਰਾ ਇਸ ਚੀਜ਼ ਦਾ ਪ੍ਰਤੀਕ ਹੈ। भारत माता की जय! भारत माता की जय! भारत माता की जय!
ਮੇਰਾ ਨਾਮ ਰਾਖੀ ਪਾਠਕ ਹੈ, ਮੈਂ ਮੰਡਲ 5 ਦੀ ਅਧਿਅਕਸ਼ ਹਾਂ ਮੋਹਾਲੀ ਦੀ। ਤੇ ਇਹ ਜਿਹੜਾ ਅੱਜ ਅਸੀਂ ਤਿਰੰਗਾ ਯਾਤਰਾ ਸ਼ੁਰੂ ਕੀਤੀ ਹੈ, ਮੰਡਲ 5 ਤੇ ਮੰਡਲ 3 ਦੋਨੋਂ ਮਿਲ ਕੇ ਹੀ ਕਰ ਰਹੇ ਹਾਂ, ਕਿਉਂਕਿ ਸਾਡੇ ਇਸ ਮੋਹਾਲੀ ਦੇ ਵਿੱਚ ਇੱਕ ਸ਼ਾਨਦਾਰ ਜਗ੍ਹਾ ਸੀਪੀ ਮਾਲ ਦੇ ਸਾਹਮਣੇ ਸ਼ੁਰੂ ਹੋ ਰਿਹਾ ਤਿਰੰਗਾ ਯਾਤਰਾ। ਤੇ ਇੱਥੋਂ ਅਸੀਂ ਸਾਰੇ ਮਿਲ ਕੇ ਹੀ ਸੋਹਾਣਾ ਸਾਹਿਬ ਗੁਰਦੁਆਰਾ ਤੱਕ ਜਾਵਾਂਗੇ। ਤੇ ਇਹ ਤਿਰੰਗਾ ਸਾਡੀ ਭਾਰਤੀਆਂ ਦੀ ਸ਼ਾਨ ਹੈ। ਇਸ ਸ਼ਾਨ ਨੂੰ ਅਸੀਂ ਹਮੇਸ਼ਾ ਹੀ ਹਰ ਸਾਲ ਹੀ ਤਿਰੰਗਾ ਯਾਤਰਾ ਦੇ ਰੂਪ ਵਿੱਚ ਮਨਾਉਂਦੇ ਹਾਂ। ਤੇ ਇਹ ਅੱਜ ਦੀ ਡੇਟ ਵਿੱਚ ਮਨਾਉਣਾ ਬਹੁਤ ਜ਼ਰੂਰੀ ਹੈ। ਜਿਵੇਂ ਤੁਸੀਂ ਪੁੱਛਿਆ ਕਿ ਕਿਸ ਤਰ੍ਹਾਂ ਹੀ ਜ਼ਰੂਰੀ ਹੈ, ਇਹ ਬਹੁਤ ਹੀ ਜ਼ਰੂਰੀ ਹੈ ਅੱਜ ਕੱਲ੍ਹ ਦੀ ਨਿਊ ਜਨਰੇਸ਼ਨ ਨੂੰ ਅੱਗੇ ਵਧਾਉਣ ਵਾਸਤੇ ਜਾਂ ਉਹਨਾਂ ਨੂੰ ਇਹ ਭਾਰਤ ਦੀ ਅਖੰਡਤਾ, ਭਾਰਤ ਦੀ ਜਿਹੜੀ ਆਪਣੀ ਇਸ ਸ਼ਾਨ ਨੂੰ ਅੱਗੇ ਵਧਾਉਣਾ ਤੇ ਕਿਵੇਂ ਲੋਕਾਂ ਦੇ, ਅਸੀਂ ਹੁਣ ਹਰ ਘਰ ਤਿਰੰਗਾ ਵੀ ਸ਼ੁਰੂ ਕੀਤਾ ਹੈ, ਹਰ ਘਰ ਤਿਰੰਗਾ ਦੇਵਾਂਗੇ ਤਾਂ ਜੋ ਲੋਕਾਂ ਨੂੰ ਅਵੇਅਰਨੈਸ ਹੋਵੇ ਕਿ ਤਿਰੰਗਾ ਸਾਡੀ ਸ਼ਾਨ ਹੈ। ਇਹ ਹਰ ਘਰ ਦੇ ਵਿੱਚ ਹੋਣਾ ਚਾਹੀਦਾ। ਪਹਿਲਾਂ ਤਾਂ ਇਹਦੀ ਮਰਿਆਦਾ ਹੁੰਦੀ ਸੀ, ਪਰ ਹੁਣ ਪ੍ਰਧਾਨ ਮੰਤਰੀ ਜੀ ਨੇ ਇਹ ਕਿਹਾ ਕਿ ਅਸੀਂ ਹਮੇਸ਼ਾ ਹੀ ਆਪਣੇ ਤਿਰੰਗੇ ਨੂੰ ਆਪਣੇ ਘਰ ਦੇ ਅੰਦਰ ਲਗਾਵਾਂਗੇ ਐਜ਼ ਏ ਸਨਮਾਨ, ਤੇ ਸਨਮਾਨ ਇਹ ਸਾਡਾ ਪ੍ਰਤੀਕ ਹੈ।
भारत माता की जय! भारत माता की जय! वंदे वंदे ਨਮਸਕਾਰ।
ਮਾਤਰਮ! ਮਾਤਰਮ!